Good morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰ ਰਹੇ ਹਾਂ। 8 ਵੱਜ ਕੇ 2 ਮਿੰਟ ਟਾਈਮ ਹੋ ਗਿਆ। ਸਕੂਲ ਤੇ ਜਾਣ ਵਾਸਤੇ ਰੈਡੀ ਹੋ ਗਏ ਆਪਾਂ ਤੇ ਪਰਨਾ ਵੀ ਬੰਨ੍ਹ ਲਿਆ ਤੇ ਫਿਰ ਵਰਦੀ ਪਾ ਲਈ ਆਹ ਵਾਲੀ। ਤੇ ਹੁਣ ਪਾਣੇ ਨੇ ਬੂਟ, ਜਰਾਬਾਂ ਲੈ ਆਂਦੀਆਂ ਮੈਂ ਬੂਟ ਤੇ ਆ ਮੇਰੇ ਨਵੇਂ ਬੂਟ। ਤੇ ਫਿਰ ਬੂਟ ਪਾਣਾ, ਜਰਾਬਾਂ ਰਹੀਆਂ। ਗਾਇਸ, ਆਪਾਂ ਬੂਟ ਪਾ ਲਿਆ ਤੇ ਇਹਨਾਂ ਤੇ ਕਪੜਾ ਮਾਰਨਾ ਮੈਂ ਪਹਿਲਾਂ। ਗਾਇਸ, ਕਪੜਾ ਲੱਭਣਾ ਤੂੰ ਆ ਪਿਆ ਖਰੇ ਕਿਵੇਂ ਹੈਗਾ ਗਾਇਸ। ਗਿੱਲਾ ਕਰਨਾ ਪੈਣਾ। ਵਾਹ, ਤੇ ਲੱਗ ਗਿਆ ਵਾ। ਚਲੋ, ਚਟ ਚਟ ਨਿਕਲ ਪਏ। ਤੇ ਹੁਣ ਮੈਂ ਚੱਲਣਾ ਫਿਰ ਸਕੂਲੇ, ਸਕੂਲੇ ਜਾਵਾਂਗਾ ਫਿਰ, ਤੇ ਫਿਰ ਆਪਾਂ ਸਕੂਲੋਂ ਆ ਕੇ ਮਿਲਾਂਗੇ ਤੁਹਾਨੂੰ। ਗਾਇਸ, ਸਕੂਲੋਂ ਆ ਗਿਆ, ਟਾਈਮ 3:55 ਦਾ ਹੁੰਦਾ ਪਿਆ। ਤੇ ਹੁਣ ਮੈਂ ਜਾਣਾ ਫਿਲਹਾਲ ਨਹਾਣਾ। ਮੋਬਾਈਲ ਲਾ ਦਿੱਤਾ ਚਾਰਜ, ਬੈਟਰੀ ਬੜੀ ਘੱਟ ਹੈ, ਫਿਰ ਨਹਾ ਕੇ ਆਣਾ। ਹੋ ਗਿਆ ਨਹਾ ਨੂਹ ਤੇ ਤਿਆਰ, ਮਗਰ ਇੱਕ ਵਾਰ ਪਤਾ ਨਹੀਂ ਕਿਹੜਾ। ਤੇ ਹੁਣ ਮੈਂ ਜਾਣਾ ਮੇਥਰਾ ਲੈਣ, ਪੈਸੇ ਹੈਗੇ ਨੇ ਮੇਰੇ ਕੋਲ। ਭਰਾ ਖੜਾ ਅੱਜ ਫਿਰ ਆਵਾ। ਕਿਵੇਂ?
ਵਧੀਆ।
ਮੈਂ ਫਿਰ ਮੋਟਰਸਾਈਕਲ ਲਈ ਖੜਾ ਤੇ ਮੈਂ ਵੀ ਜਾਣਾ ਤੇ ਉੱਥੋਂ ਬੇਲੀ ਚੱਕਣਾ। ਘਰ ਤੇ ਅਗਾਂਹ ਜਾਣਾ, ਬੇਲੀ ਚੱਕਣਾ। ਗਾਇਸ, ਆ ਗਿਆ ਬੇਲੀ, ਮੂੰਹ ਰਾ ਕਰੀ।
ਔਰ
ਵਾਹ, ਆ ਗਿਆ ਇੱਕ ਵਾਰ। ਤੈਨੂੰ ਲੈ ਚੱਲਣਾ ਹੈਗਾ, ਜਾਣੇ ਆ ਫਿਰ। ਚਲਾ, ਚਲਾ ਤੇ ਚਲਾ, ਮੱਟੀ ਮੱਟੀ। ਮੁੜ ਮੁੜ ਕੇ ਤੇ ਸਨਸੈਟ ਵੇਖੋ ਪੂਰੀ। ਉਹ ਬੱਕਰੀਆਂ ਆ ਗਈਆਂ। ਰੰਗ ਬਦਲ ਗਿਆ। ਖੱਡੇ ਹੈਗੇ ਮਗਰ ਗਾਇਸ। ਤੇ ਇੱਥੇ ਫਿਰ ਮੁੜ ਮੁੜਨੇ ਆ ਤੇ ਇੱਥੇ ਸਨਸੈਟ ਦਿਖਾਣਾ ਹੈ ਗਾਇਸ। ਮੱਟੀ ਹੈ, ਇੱਥੋਂ ਮੱਟੀ ਰੱਖ ਲਈ ਕਰ। ਗਾਇਸ, ਵੇਖੋ ਸਨਸੈਟ, ਜ਼ੂਮ ਕਰਨਾ ਗਾਇਸ।
ਹੈਲੋ ਗਾਇਸ, ਅੱਜ ਵਿਆਹ ਹੈਗਾ ਸੀ ਗਾਇਸ।
ਗਾਇਸ, ਅੱਜ ਇੱਕ ਇੱਥੇ ਵਿਆਹ ਹੈਗਾ ਸੀ, ਵੇਖੋ। ਆ ਲੜੀਆਂ ਲੁੜੀਆਂ ਲੱਗੀਆਂ ਖੜੀਆਂ ਸੀ, ਕੁੜੀ ਦਾ ਸੀ ਵਿਆਹ।
ਤੇ ਇੱਕ ਹੋਰ ਵਿਆਹ ਹੈਗਾ ਬਾਈ ਜੀ।
ਆ ਬੱਸ ਆ ਗਈ ਅੱਗੋਂ। ਡਰਾਈਵਰ ਚੈੱਕ ਕਰਨੇ ਆ, ਕੋਈ ਨਹੀਂ ਦਿਖਦਾ ਹੀ ਨਹੀਂ ਪਿਆ। ਗਾਇਸ, ਹੁਣ ਚੱਲਨੇ ਆ ਤੇ ਚੱਕਨੇ ਆ, ਛਿਕਨੇ ਆ ਗੱਡੀ। ਕੀ 22, 23, 24, 33, 34, 35, 35 ਤੇ ਕਰ ਲਈ। ਮੋੜ ਮੁੜ ਰਿਹਾ ਆ ਵਾਲਾ। ਗਾਇਸ, ਆ ਕੱਚਾ ਡਰਾਈਵਰ ਹੈਗਾ ਗਾਇਸ, ਇਹਨੂੰ ਨਹੀਂ ਆਈ ਚਲਾਣੀ ਆਂਦੀ। ਆ ਵੇਖ ਹੁਣ ਖੱਡਿਆਂ ਚ ਕਿਵੇਂ ਲੰਘਾਵੇ ਤੇ ਗਾਇਸ। ਆ ਗਾਇਸ, ਬੜੇ ਝੂਟੇ, ਬੜੀ ਜ਼ੋਰ ਤੇ ਗਾਇਸ। ਤੇ ਅੱਗੇ ਇੱਥੇ ਯਾਰ ਮੈਂ ਫਿਰ ਉਹ ਪਹਿਲਾਂ ਮੂਲੀਆਂ ਲੈਣ ਆਏ ਸੀ ਬੇਲੀ ਕੀਆਂ, ਤੇ ਹੁਣ ਮੈਂ ਚੱਲਾਂ ਮੇਥਰਾ ਲੈਣ। ਤੇ ਗਾਇਸ, ਉਹਨਾਂ ਦੇ ਘਰੇ ਇੱਕ ਨਿੱਕਾ ਜਿਹਾ ਕੁੱਤਾ ਹੈਗਾ, ਬੜਾ ਸੋਹਣਾ ਕੁੱਤਾ ਹੈ ਗਾਇਸ। ਕੁੱਤਾ ਬੜਾ ਸੋਹਣਾ ਸੀ ਉੱਥੇ, ਮੈਂ ਉਸ ਨੂੰ ਪਸੰਦ ਕਰ ਲਿਆ ਗਾਇਸ। ਮੇਰਾ ਮਨ ਬਣਾ ਖੜਾ ਵੀ ਉਹ ਕੁੱਤਾ ਲੈਣਾ, ਪਰ ਉਹਨਾਂ ਦਾ ਜਵਾਕ ਜਿਹਾ ਉਹ ਕੁੱਤਾ ਨਹੀਂ ਦਿੰਦਾ। ਇੱਥੇ ਇੱਕ ਵਾਰ ਵਿਆਹ ਗਏ, ਲੜੀਆਂ ਲੁੜੀਆਂ ਲੱਗੀਆਂ ਹੋਣੀਆਂ ਤੇ ਇੱਧਰ ਇੱਧਰ ਜਾਣਾ।
ਵੀ ਕਰੇਗਾ ਨਾ।
ਚਾਬੀ ਲਾ।
ਚੱਲ ਛੱਡ ਦੇ।
ਚਲਾ ਜਾ। ਹਾਂ ਦੀਪਕ, ਮੈਂ ਚਲਾਉਂਦਾ ਤਾਂ ਗੇਟ ਖੋਲਨੇ ਆ। ਖਟਕਾਉਣੇ। ਗਾਇਸ, ਆ ਗਿਆ ਇੱਕ ਵਾਰ ਸਕੂਟਰੀ ਲੈ ਆਇਆ ਸੋਹਣੀ ਜੀ, ਇਹਦੇ ਮਗਰ ਬੈਠਾ ਇੱਕ ਆਹ ਵਾਲਾ।
ਆ ਗੋਰੀ ਫੋਟੋ ਦਿਖਾ ਰਿਹਾ।
ਹਾਂ ਫਿਰ।
ਗੋਰੀ ਵੇਖ ਲੈ ਮੈਂ ਤੇ ਉਹ ਨਹੀਂ, ਮੈਂ ਤਾਂ ਘੱਟ ਹੋਣੀ, ਗੋਰੀ ਵੇਖ ਲੈ।
ਉੱਥੋਂ ਕੋਈ ਨਹੀਂ ਮਿਲਾ ਮੇਥਰਾ ਤੇ ਇੱਥੇ ਦੁਕਾਨ ਤੇ ਆਏ ਹੋਏ ਆ। ਇੱਥੇ ਸੋਚਾ ਪਈਆਂ ਨੇ।
ਹਾਂ, ਆਲੂ ਪਾਏ ਜਾਂਦੇ।
ਖਾਣੇ ਤੇ ਸਰਦਾਰ ਨੇ ਆਲੂ ਹੀ ਨੇ, ਮੇਥਰਾ।
ਆਲੂ ਤਾਂ ਦੇ।
ਲਿਆਓ ਪਾਓ।
ਕਿੱਥੇ ਪਏ?
ਮੋਬਾਈਲ ਖੈੜਾ ਛੱਡ ਦੇ ਤੂੰ, ਛੱਡ ਦੇ।
ਗਾਇਸ, ਆ ਪਏ ਆਲੂ।
ਆ ਵਲੌਗਰ ਹੈ, ਵਲੌਗਰ।
ਤੇ ਆ ਮੇਥਰਾ ਕਾ ਡਿੱਗੀ ਖੋਲਣਾ, ਡਿੱਗੀ ਖੁੱਲ ਗਈ। ਵਿੱਚ ਰੱਖ ਆ ਆਲੂ ਤੇ ਆ ਮੇਥਰਾ। ਤੇ ਮੈਨੂੰ ਕਿਵੇਂ ਕਰਤਾ ਬਸ। ਤੇ ਆ ਗਿਆ, ਸਕੂਟਰੀ ਖੜੀ, ਗੇਟ ਖੋਲਦੇ ਨੇ।